ਗੁਰਬਾਣੀ ਸੰਵਾਦ ਪ੍ਰੋਗਰਾਮ ਦੇਖ ਰਹੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਸਾਡੇ ਦਰਸ਼ਕ ਜਾਣਦੇ ਆ ਭਲੀ ਭਾਂਤ ਕਿ ਅਸੀਂ ਜਿਹੜਾ ਇਸ ਪ੍ਰੋਗਰਾਮ ਦਾ ਦੂਜਾ ਭਾਗ ਆ, ਇਹਦੇ ਵਿੱਚ ਅਸੀਂ ਸਮੇਂ-ਸਮੇਂ ਜਿਹੜੀਆਂ ਵੱਖੋ ਵੱਖਰੀਆਂ ਸ਼ਖਸੀਅਤਾਂ ਉਹਨਾਂ ਨਾਲ ਮੁਲਾਕਾਤ ਕਰਦੇ ਹਾਂ, ਖਾਸ ਤੌਰ ਤੇ ਉਹਨਾਂ ਸ਼ਖਸੀਅਤਾਂ ਨਾਲ ਜਿਨ੍ਹਾਂ ਨੇ ਬਾਣੀ ਨੂੰ ਕੇਵਲ ਰਸਮੀ ਰੂਪ ਵਿੱਚ ਹੀ ਨਹੀਂ ਪੜ੍ਹਿਆ, ਬਲਕਿ ਇਹਨੂੰ ਪੜ੍ਹ ਸੁਣ ਬੁੱਝ ਕੇ ਇਹਨੂੰ ਆਪਣੇ ਜੀਵਨ ਨੂੰ ਢਾਲਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਅੱਜ ਇਸ ਸ਼ਖਸੀਅਤ ਨਾਲ ਮੁਲਾਕਾਤ ਕਰ ਰਹੇ ਹਾਂ, ਉਹ ਬੱਚੀ ਅਨੂਪ ਕੌਰ ਆ। ਅਨੂਪ ਕੌਰ ਜਿਹੜੇ ਬਾਰ੍ਹਵੀਂ ਕਲਾਸ ਕਰਨ ਉਪਰੰਤ ਜਿਹੜੇ ਕੈਨੇਡਾ ਆਏ ਸੀ ਐਜ਼ ਏ ਸਟੂਡੈਂਟ, ਔਰ ਇੱਥੇ ਇਹਨਾਂ ਨੇ ਬੈਚਲਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ the degree ਜਿਹੜੀ ਹੈ ਚਾਰ ਸਾਲਾਂ ਦੀ, ਉਹ ਪੂਰੀ ਕਰਨ ਉਪਰੰਤ ਹੁਣ ਇਹ ਜੌਬ ਕਰ ਰਹੇ ਆ। ਕਿਉਂਕਿ ਯੰਗ ਬੱਚੀ ਆ, ਇਹਨਾਂ ਦਾ ਜਿਹੜਾ ਅਨੁਭਵ ਆ ਉਹ ਸਾਡੇ ਆਮ ਬਜ਼ੁਰਗਾਂ ਨਾਲੋਂ ਕਾਫੀ ਵੱਖਰਾ ਹੋਊਗਾ। ਭਾਵੇਂ ਹਰ ਮਨੁੱਖ ਨੂੰ ਜਿਹੜਾ ਇਸ ਰਸਤੇ ਤੇ ਤੁਰਦਾ ਉਹਨੂੰ ਕਈ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਪਰ ਖਾਸ ਤੌਰ ਤੇ ਬੱਚਿਆਂ ਨੂੰ ਤਾਂ ਜ਼ਿਆਦਾ ਹੀ ਜਿਹੜਾ ਉਹ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ। ਖਾਸ ਤੌਰ ਤੇ ਜਦੋਂ ਕੋਈ ਖੰਡੇ ਦੀ ਪੌਲ ਲੈ ਕੇ ਫਿਰ ਖਾਸ ਤੌਰ ਤੇ ਕੋਈ ਇਸਤਰੀ ਦਸਤਾਰ ਸਜਾ ਕੇ ਉਹ ਸੁਸਾਇਟੀ ਵਿੱਚ ਵਿਚਰਦੀ ਆ, ਕਾਲਜ ਯੂਨੀਵਰਸਿਟੀਆਂ ਵਿੱਚ ਜਾਂਦੀ ਆ, ਤਾਂ ਉਹਨੂੰ ਹੋਰ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਪਰ ਬੱਚੀ ਅਨੂਪ ਕੌਰ ਨੇ ਜਿਸ ਤਰ੍ਹਾਂ ਦਾ ਇਹਨਾਂ ਚੁਣੌਤੀਆਂ ਦਾ ਸਾਹਮਣਾ ਕੀਤਾ, ਜਿਸ ਦ੍ਰਿੜਤਾ ਨਾਲ, ਅਡੋਲਤਾ ਨਾਲ ਇਹ ਸਫ਼ਰ ਤੈਅ ਕਰ ਰਹੀ ਆ, ਕਿ ਸਾਡੀ ਇਹ ਅਰਦਾਸ ਆ ਭਾਵੇਂ ਬੱਚੀ ਬਾਣੀ ਨਾਲ ਜੁੜਨ ਕਾਰਨ ਇਹ ਅਡੋਲਤਾ ਇਹਦੀ ਕਾਇਮ ਹੀ ਰਹੂਗੀ, ਕਿਉਂਕਿ ਇਹਨੂੰ ਇਹ ਬਲ ਬਾਣੀ ਚੋਂ ਮਿਲਿਆ। ਪਰ ਅਸੀਂ ਅਰਦਾਸ ਜਿਹੜੀ ਆ ਉਹ ਜ਼ਰੂਰ ਕਰ ਸਕਦੇ ਹਾਂ ਔਰ ਕਰਦੇ ਹਾਂ ਕਿ ਬੱਚੀ ਦੀ ਇਹ ਜਿਹੜੀ ਭਾਵਨਾ, ਇਹ ਅਡੋਲਤਾ, ਇਹ ਸਿਦਕ ਭਰੋਸਾ ਇਹ ਇਸੇ ਤਰ੍ਹਾਂ ਜਿਹੜਾ ਆਉਣ ਵਾਲੇ ਸਮੇਂ ਵੀ ਬਣਿਆ ਰਹੇ, ਤਾਂ ਕਿ ਗੁਰਬਾਣੀ ਦੀ ਇਸ ਮਹਿਕ ਨੂੰ, ਜਿਸ ਮਹਿਕ ਨੂੰ ਉਹ ਮਾਣ ਰਹੀ ਆ, ਤਾਂ ਇਹ ਆਉਣ ਵਾਲੇ ਸਮੇਂ ਚੌਗਿਰਦੇ ਵਿੱਚ ਵਿਚਰਦੇ ਹਾਂ, ਸੁਸਾਇਟੀ ਵਿੱਚ ਵੀ ਇਸ ਮਹਿਕ ਨੂੰ ਇਹ ਵੰਡ ਸਕੇ ਅਤੇ ਇਸ ਨੂੰ ਬਹੁਤ ਸਾਰੇ ਹੋਰ ਜਿਹੜੇ ਆ ਜਿਨ੍ਹਾਂ ਦਾ ਕਈ ਵਾਰਾਂ ਸਿਦਕ ਭਰੋਸਾ ਡਗਮਗਾ ਜਾਂਦਾ, ਕਮਜ਼ੋਰ ਪੈ ਜਾਂਦਾ, ਖਾਸ ਤੌਰ ਤੇ ਜਿਹੜੇ ਨੌਜਵਾਨ ਬੱਚੇ ਆ, ਤਾਂ ਅਸੀਂ ਆਸ ਕਰਦੇ ਹਾਂ ਕਿ ਉਹਨਾਂ ਬੱਚਿਆਂ ਲਈ ਜਿਹੜਾ ਇਹਦਾ ਆਪਣਾ ਨਿੱਜੀ ਅਨੁਭਵ ਆ, ਜਿਸ ਤਰ੍ਹਾਂ ਇਹਨੇ ਸਫ਼ਰ ਤੈਅ ਕੀਤਾ, ਜਿਸ ਤਰ੍ਹਾਂ ਦੀਆਂ ਚੁਣੌਤੀਆਂ ਦਾ ਇਹਨੇ ਸਾਹਮਣਾ ਕੀਤਾ, ਜਿਸ ਅਡੋਲਤਾ ਨਾਲ, ਦ੍ਰਿੜਤਾ ਨਾਲ, ਤਾਂ ਜ਼ਰੂਰ ਜਿਹੜੇ ਸਾਡੇ ਦਰਸ਼ਕ ਆ, ਖਾਸ ਤੌਰ ਜਿਹੜੇ ਨੌਜਵਾਨ ਆ, ਉਹਨਾਂ ਨੂੰ ਜ਼ਰੂਰ ਜਿਹੜੀ ਆ ਉਹ ਪ੍ਰੇਰਨਾ ਮਿਲੇਗੀ, ਉਤਸ਼ਾਹ ਮਿਲੂਗਾ। ਤਾਂ ਸਭ ਤੋਂ ਪਹਿਲਾਂ ਬੱਚੀ ਅਨੂਪ ਕੌਰ ਜੀ, ਤੁਹਾਡਾ ਇਸ ਚੈਨਲ ਵਿੱਚ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਭ ਤੋਂ ਪਹਿਲਾਂ ਸਾਨੂੰ ਇਹ ਦੱਸਿਓ ਕਿ ਤੁਸੀਂ ਕਦੋਂ ਤੋਂ ਜਿਹੜੀ ਬਾਣੀ ਨਾਲ ਜੁੜੇ ਹੋ, ਬਾਣੀ ਪੜ੍ਹਨੀ ਸ਼ੁਰੂ ਕੀਤੀ ਆ?
ਮੈਂ ਦੋ ਹਜ਼ਾਰ ਅੱਠ ਦੇ ਵਿੱਚ ਅੰਮ੍ਰਿਤ ਛਕਿਆ ਸੀਗਾ। ਮੇਰੇ ਪਿਤਾ ਜੀ, ਸਾਡੇ ਸਾਰੀ ਫੈਮਿਲੀ ਦੇ ਵਿੱਚ ਸਭ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ ਹੋਇਆ ਹੈ। ਮੈਂ ਦੋ ਹਜ਼ਾਰ ਅੱਠ ਦੇ ਵਿੱਚ ਆਪਣੇ ਮਾਤਾ ਜੀ ਅਤੇ ਪਿਤਾ ਜੀ, ਉਹਨਾਂ ਦੋਨਾਂ ਨੇ ਅੰਮ੍ਰਿਤ ਦੁਬਾਰਾ ਛਕਣ ਦਾ ਇੱਕ ਯਤਨ ਕੀਤਾ, ਕਿਉਂਕਿ ਮੇਰੇ ਮਾਤਾ ਜੀ ਨੇ ਪਹਿਲਾਂ ਅੰਮ੍ਰਿਤ ਨਹੀਂ ਸੀ ਛਕਿਆ।
ਜੀ।
ਫਿਰ ਅਸੀਂ ਐਜ਼ ਅ ਫੈਮਿਲੀ ਸਾਰੇ ਇਕੱਠੇ ਜਾਣਿਆਂ ਨੇ ਅੰਮ੍ਰਿਤ ਛਕਿਆ। ਉਸ ਵਕਤ ਮੇਰੀ ਉਮਰ ਇੰਨੀ ਕੋਈ ਜ਼ਿਆਦਾ ਨਹੀਂ ਸੀਗੀ, ਦਸ ਕੁ ਸਾਲ ਦੀ ਸੀ, ਛੇਵੀਂ ਕਲਾਸ ਦੇ ਵਿੱਚ ਮੈਂ ਪੜ੍ਹਦੀ ਸੀ।
ਤਾਂ ਤੁਹਾਨੂੰ ਇਹ ਉਦੋਂ ਸਮਝ ਸੀ ਜਾਂ ਤੁਹਾਨੂੰ ਮਾਪਿਆਂ ਨੇ ਤੁਹਾਨੂੰ ਕੰਪੈਲ ਕੀਤਾ ਜਾਂ ਪ੍ਰੇਰਿਆ ਕਿ ਤੁਸੀਂ ਵੀ ਛਕੋ? ਤੁਹਾਡੇ ਆਪਣੇ ਮਨ ਵਿੱਚ ਆਇਆ ਖਿਆਲ ਜਾਂ ਤੁਹਾਨੂੰ ਮਾਪਿਆਂ ਨੇ ਕਿਹਾ?
ਹਾਂਜੀ। ਇਨ ਦਾ ਬਿਗਨਿੰਗ, ਜਦੋਂ ਸ਼ੁਰੂਆਤ ਦੇ ਵਿੱਚ ਸਾਨੂੰ ਕਿਹਾ ਤੇ ਸਾਡੇ ਮਾਪਿਆਂ ਨੇ ਸੀਗਾ ਕਿ ਆਪੇ ਸਾਰੇ ਪਰਿਵਾਰ ਐਜ਼ ਅ ਫੈਮਿਲੀ ਅੰਮ੍ਰਿਤ ਛਕਦੇ ਆ।
ਜੀ। ਜੀ।
ਪਰ ਜਿੱਦਾਂ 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 ਸਾਲ ਸਮੇਂ ਬੀਤਦੇ ਗਏ, ਹੌਲੀ ਹੌਲੀ ਗੁਰਬਾਣੀ ਦੇ ਨਾਲ ਆਪਣੇ ਆਪ ਹੀ ਪਿਆਰ ਪੈਣਾ ਸ਼ੁਰੂ ਹੋ ਗਿਆ। ਸ਼ੁਰੂਆਤ ਥੋੜ੍ਹੀ ਜਿਹੀ ਔਖੀ ਸੀ, ਕਿਉਂਕਿ ਇੱਕ ਇੱਕਦਮ ਦੇ ਵਿੱਚ ਲਾਈਫ ਚੇਂਜਸ ਆ ਜਾਣੇ, ਉਸ ਤੋਂ ਮਤਲਬ ਤੁਸੀਂ ਸਵੇਰੇ ਉੱਠ ਕੇ ਅੰਮ੍ਰਿਤ ਨਿਤਨੇਮ ਕਰਨਾ, ਰਹਿਰਾਸ ਸਾਹਿਬ ਕਰਨੀ, ਕੀਰਤਨ ਸੋਹਿਲੇ ਦੇ ਪਾਠ ਕਰਨਾ।
ਹੂੰ ਹੂੰ
ਪਹਿਲਾਂ ਮੈਂ ਉਸ ਦਿਨ ਤੋਂ ਪਹਿਲਾਂ ਮੇਰੀ ਜ਼ਿੰਦਗੀ ਬਿਲਕੁਲ ਡਿਫਰੈਂਟ ਸੀਗੀ, ਬਟ ਜਿਉਂ-ਜਿਉਂ ਅਸੀਂ ਸਮਾਂ ਸਮੇਂ ਦੇ ਨਾਲ ਜਿਉਂ-ਜਿਉਂ ਮੇਰੇ ਪਿਤਾ ਜੀ, ਉਹਨਾਂ ਦਾ ਗੁਰਬਾਣੀ ਦੇ ਵਿੱਚ ਕਾਫੀ ਜ਼ਿਆਦਾ ਪਿਆਰ ਸੀਗਾ ਸ਼ੁਰੂ ਤੋਂ ਹੀ, ਉਹਨਾਂ ਨੇ ਸਾਨੂੰ ਪ੍ਰੇਰਿਤ ਕੀਤਾ ਕਿ ਤੁਸੀਂ ਐਜ਼ ਅ ਫੈਮਿਲੀ, ਅਸੀਂ ਜੁਆਇੰਟ ਫੈਮਿਲੀ ਦੇ ਵਿੱਚ ਰਹਿੰਦੇ ਹਾਂ, ਸਾਰੇ ਜਾਣੇ ਇਕੱਠੇ ਬੈਠ ਕੇ ਰਹਿਰਾਸ ਕਰੋ, ਸਾਰੇ ਜਾਣੇ ਇਕੱਠੇ ਬੈਠ ਕੇ ਸੋਹਿਲਾ ਸਾਹਿਬ ਦਾ ਪਾਠ ਕਰਕੇ ਫਿਰ ਤੁਸੀਂ ਸੌਣਾ ਹੈ।
ਹੂੰ ਜੀ। ਹੂੰ ਹੂੰ
ਫਿਰ ਉਹਨਾਂ ਦੀ ਪ੍ਰੇਰਨਾ ਦੇ ਆਧਾਰ ਤੇ ਤੇ ਕਹਿ ਲਓ ਕਿ ਗੁਰੂ ਸਾਹਿਬ ਜੀ ਦੀ ਆਪ ਹੀ ਕਿਰਪਾ ਹੋਈ ਆ ਤੇ ਫਿਰ ਅਸੀਂ ਗੁਰਬਾਣੀ ਦੇ ਨਾਲ ਜੁੜੇ ਹਾਂ।
ਹੂੰ ਤੁਸੀਂ ਅਨੂਪ ਕੌਰ ਇਹ ਦੱਸਿਓ ਬੇਟੇ ਕਿ ਤੁਸੀਂ ਬਾਣੀ ਖੰਡੇ ਦੀ ਪੌਲ ਲੈਣ ਤੋਂ ਬਾਅਦ ਪੜ੍ਹਨੀ ਸ਼ੁਰੂ ਕੀਤੀ ਜਾਂ ਪਹਿਲਾਂ ਪੜ੍ਹਨੀ ਸ਼ੁਰੂ ਕਰ ਦਿੱਤੀ ਸੀ?
ਪਹਿਲਾਂ ਗੁਰਬਾਣੀ ਪੜ੍ਹਦੇ ਸੀਗੇ, ਬਟ ਉਹਦਾ ਕੋਈ ਅਸਰ ਨਹੀਂ ਸੀ, ਜਿੱਦਾਂ ਕਹਿ ਲਓ ਕਿ ਪੜ੍ਹਨ ਨੂੰ ਪੜ੍ਹੀ ਦੀ ਸੀਗੀ।
ਪਰ ਉਹਦਾ ਨਿਤਨੇਮ? ਹਾਂ ਹਾਂ।
ਸਾਨੂੰ ਇਹ ਨਹੀਂ ਸੀ ਪਤਾ ਕਿ ਮੈਂ ਇੱਕ ਓੰਕਾਰ ਜਪਜੀ ਸਾਹਿਬ ਦਾ ਪਾਠ ਸ਼ੁਰੂਆਤ ਕੀਤੀ ਹੈ, ਮੈਨੂੰ ਕ ਪਤਾ ਨਹੀਂ ਸੀ ਲੱਗਦਾ ਕਿ ਮੈਂ ਖਤਮ ਵੀ ਕਰ ਲਿਆ। ਜਿੱਦਾਂ ਪੜ੍ਹੀ ਜਾਣੀ ਪੜ੍ਹੀ ਜਾਣੀ, ਪਰ ਵਿਚਾਰਨਾ ਨਹੀਂ।
ਹਾਂ ਹੂੰ
ਪਰ ਜਦੋਂ ਅੰਮ੍ਰਿਤ ਛਕ ਲਿਆ, ਜਦੋਂ ਹੌਲੀ ਹੌਲੀ ਮਨ ਦੇ ਵਿੱਚ ਥੋੜ੍ਹਾ ਜਿਹਾ ਧੀਰਜ ਆਉਣੀ ਸ਼ੁਰੂ ਹੋ ਗਈ, ਫਿਰ ਮੈਨੂੰ ਪਤਾ ਲੱਗਣਾ ਸ਼ੁਰੂ ਹੋਇਆ ਕਿ ਨਹੀਂ, ਗੁਰਬਾਣੀ ਤਾਂ ਇੱਕ ਸਲੋ ਪ੍ਰੋਸੈਸ ਆ, ਜਿਹੜਾ ਨਾ ਕਿ ਸਿਰਫ ਤੁਹਾਡੀ ਫਿਜ਼ੀਕਲ ਹੈਲਥ, ਤੁਹਾਡਾ ਆਲਾ ਦੁਆਲਾ ਬਿਲਕੁਲ ਹੈ ਨਾ ਸ਼ਾਂਤ ਮੁਹਾਈ ਰੱਖਦਾ ਹੈ, ਬਟ ਇਹ ਤੁਹਾਡੀ ਮੈਂਟਲ ਸਟੇਟ ਬਹੁਤ ਜ਼ਿਆਦਾ ਇਹਦੇ ਨਾਲ ਬੈਟਰ ਹੁੰਦੀ ਆ, ਜੋ ਕਿ ਮੈਂ ਪਹਿਲਾਂ ਬਿਲਕੁਲ ਵੀ ਨਹੀਂ ਸੀ।
ਹੂੰ ਹੂੰ
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਸਿਕਸ ਕਲਾਸ ਤੋਂ ਪਹਿਲਾਂ ਬਹੁਤ ਜ਼ਿਆਦਾ ਮਤਲਬ ਕਹਿ ਲਓ ਪੜ੍ਹਾਈ ਦੇ ਵਿੱਚ ਵੀ ਮੇਰਾ ਮਨ ਨਹੀਂ ਸੀ ਲੱਗਦਾ।
ਹਾਂ ਹਾਂ
ਮੈਂ ਪੜ੍ਹਾਈ ਦੇ ਵਿੱਚ ਇੰਨੀ ਇੰਟੈਲੀਜੈਂਟ ਨਹੀਂ ਸੀ, ਜਿਉਂ ਅੰਮ੍ਰਿਤ ਛਕਿਆ, ਗੁਰਬਾਣੀ ਪੜ੍ਹੀ, ਹੌਲੀ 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 ਕਲਾਸ ਦੇ ਵਿੱਚ ਗ੍ਰੇਡ ਫਸਟ ਆ ਜਾਣਾ, ਗ੍ਰੇਡ ਏ ਆ ਜਾਣੇ।
ਹਾਂ ਹੂੰ।
ਮੈਂ ਖੁਦ ਹੈਰਾਨ ਹੁੰਦੀ ਸੀ, ਮੈਨੂੰ ਨਹੀਂ ਸੀ ਪਤਾ ਮੈਂ ਐਗਜ਼ਾਮ ਕਿੱਦਾਂ ਕਰ ਆਉਂਦੀ। ਮੈਂ ਆਪਣਾ ਘਰੇ ਆਣ ਕੇ ਆਪਣੇ ਮਾਤਾ ਪਿਤਾ ਨੂੰ ਕਿ ਮੇਰਾ ਹੋ ਗਿਆ ਪੇਪਰ, ਮੈਨੂੰ ਪਤਾ ਨਹੀਂ ਮੈਂ ਕਿੱਦਾਂ ਕਰ ਆਈ ਹਾਂ। ਪਰ ਜਦੋਂ ਗ੍ਰੇਡ ਦੇਖਣੇ, ਗ੍ਰੇਡ ਇੱਕਦਮ ਹਾਈ ਚੱਲ ਜਾਣੇ। ਫਿਫਥ ਕਲਾਸ ਦੇ ਰਿਜ਼ਲਟ ਤੇ ਸਿਕਸਥ ਕਲਾਸ ਦੇ ਰਿਜ਼ਲਟ ਕੰਪਲੀਟਲੀ ਓਪੋਜ਼ਿਟ ਸੀਗੇ ਮੇਰੇ।
ਮਤਲਬ ਤੁਸੀਂ ਸਮਝਦੇ ਹੋ ਕਿ ਜਦੋਂ ਤੁਸੀਂ ਬਾਣੀ ਧਿਆਨ ਨਾਲ ਪੜ੍ਹਨੀ ਸ਼ੁਰੂ ਕੀਤੀ, ਤੁਹਾਡੀ ਇਕਾਗਰਤਾ ਜਿਹੜੀ ਉਹਦੇ 'ਚ ਵਾਧਾ ਹੋਇਆ।
ਹਾਂਜੀ। ਵਾਧਾ ਹੋਇਆ, ਕੰਸੰਟਰੇਸ਼ਨ।
ਇਸ ਤੋਂ ਪਹਿਲਾਂ ਜਿਹੜਾ ਤੁਹਾਡਾ ਮਨ ਖਿੰਡਿਆ ਪੁੰਡਿਆ ਰਹਿੰਦਾ ਸੀਗਾ, ਉਸ ਖਿੰਡਾਓ ਕਾਰਨ ਤੁਸੀਂ ਪੜ੍ਹਾਈ ਵਿੱਚ ਵੀ ਓਨਾ ਧਿਆਨ ਨਹੀਂ ਸੀ ਦੇ ਪਾਉਂਦੇ।
ਹਾਂਜੀ। ਬਿਲਕੁਲ।
ਇਸ ਲਈ ਤੁਹਾਨੂੰ ਸ਼ਾਇਦ ਮਹਿਸੂਸ ਨਹੀਂ ਹੋ ਰਿਹਾ ਕਿ ਇਸ ਇਕਾਗਰਤਾ ਨਾਲ ਤੁਹਾਡਾ ਪੜ੍ਹਾਈ ਵੀ ਜਦੋਂ ਮਨ ਲੱਗਾ, ਤੁਹਾਨੂੰ ਸਮਝ ਪੜ੍ਹਾਈ ਦੀ ਵੀ ਚੰਗੀ ਸਮਝ ਆਉਣ ਲੱਗ ਪਈ, ਬਾਣੀ ਦੀ ਸਮਝ ਤੇ ਆਉਣੀ ਲੱਗੀ, ਪਰ ਉਹਦੇ ਨਾਲ ਜੀ ਇਸ ਇਕਾਗਰਤਾ ਤੁਹਾਨੂੰ ਉਹ ਬੈਨੀਫਿਟ ਵੀ ਮਿਲਿਆ ਕਿ ਤੁਸੀਂ ਜੋ ਸਕੂਲੋਂ ਪੜ੍ਹਦੇ ਸੀ, ਜੋ ਪੜ੍ਹਾਇਆ ਜਾਂਦਾ ਸੀਗਾ, ਉਹ ਵੀ ਤੁਹਾਡੇ ਜ਼ਿਹਨ ਵਿੱਚ ਬੈਠਦਾ ਗਿਆ।
ਹਾਂਜੀ। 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 ਬਿਲਕੁਲ। ਹਾਂਜੀ।
ਤਾਂ ਉਹਦਾ ਸਿੱਟਾ ਸੀ ਕਿ ਤੁਹਾਡਾ ਇਸ ਪਾਸੇ ਵੀ ਤੁਹਾਡੀ ਇਹ ਤਰੱਕੀ ਹੋਣ ਲੱਗ ਪਈ।
ਬਿਲਕੁਲ, ਬਿਲਕੁਲ। ਹਾਂਜੀ।
ਤੁਸੀਂ ਬੇਟਾ ਜਿਹੜਾ ਕਹਿ ਰਹੇ ਸੀ ਕਿ ਤੁਹਾਨੂੰ ਜਿਹੜਾ ਕਾਫੀ ਪਰਿਵਰਤਨ ਆ ਗਿਆ ਤੁਹਾਡੇ ਜੀਵਨ ਵਿੱਚ, ਇਸ ਪਰਿਵਰਤਨ ਦਾ ਜ਼ਿਕਰ ਕਰਦਿਆਂ ਤੁਸੀਂ ਆਖਿਆ ਕਿ ਤੁਸੀਂ ਜਿਹੜਾ ਉਹ ਖਾਸ ਤੌਰ ਤੇ ਜਿਹੜਾ ਨਿਤਨੇਮ ਕਰਨਾ ਸਵੇਰੇ ਸ਼ਾਮ ਨੂੰ ਸੌਣ ਲੱਗਿਆਂ, ਇਸ ਤੋਂ ਇਲਾਵਾ ਤੁਹਾਡੇ ਸੁਭਾਅ ਵਿੱਚ ਵੀ ਕੋਈ ਤਬਦੀਲੀ ਆਈ ਕਿ ਸਿਰਫ ਜਿਹੜੀ ਇਹ ਤੁਸੀਂ ਜਿਹੜਾ ਡਿਫੀਕਲਟ ਕਹਿੰਦੇ ਆ ਜਾਂ ਚੁਣੌਤੀ ਕਹਿੰਦੇ ਹੋ, ਕੇਵਲ ਇਹ ਆਈ ਜਾਂ ਸੁਭਾਅ ਵਿੱਚ ਕੋਈ ਪਰਿਵਰਤਨ ਆਇਆ?
ਹਾਂਜੀ। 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 ਬਿਲਕੁਲ, ਸੁਭਾਅ ਦੇ ਵਿੱਚ ਮੈਂ ਛੋਟੇ ਹੁੰਦੇ ਤੋਂ ਵੀ, ਭਾਵੇਂ ਤੁਸੀਂ ਮੇਰੇ ਪਿਤਾ ਜੀ ਨਾਲ ਵੀ ਗੱਲ ਕਰ ਲਿਓ, ਮਾਤਾ ਜੀ, ਮੈਂ ਥੋ ਬਹੁਤ ਹੀ ਗੁੱਸੇ ਵਾਲੀ ਸੁਭਾਅ ਦੀ ਸੀਗੀ।
ਜੀ।
ਜਦੋਂ ਫਿਫਥ ਕਲਾਸ ਦੇ ਵਿੱਚ ਜੇ ਕੋਈ ਚੀਜ਼ ਮੈਨੂੰ ਨਾ ਮਿਲਣੀ, ਮੈਂ ਗੁੱਸਾ ਕਰ ਲੈਣਾ ਕਿ ਮੈਨੂੰ ਇਹ ਚੀਜ਼ ਚਾਹੀਦੀ ਹੈ ਜਾਂ ਮੈਨੂੰ ਮਿਲ ਨਹੀਂ ਰਹੀ।
ਹੂੰ ਹੂੰ ਹੂੰ
ਮੈਂ ਆਪਣੇ ਮਨ ਦੇ ਵਿੱਚ ਬਹੁਤ ਜ਼ਿਆਦਾ ਉਲਝੀ ਰਹਿੰਦੀ ਸੀ। ਨਾਲੇ ਬਚਪਨ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਲੱਗਦੀ, ਆਪਾਂ ਕਈ ਸ਼ਰਾਰਤਾਂ ਕਰਦੇ, ਕਈ ਗਲਤੀਆਂ ਕਰਦੇ ਹਾਂ।
ਹਾਂ ਹੂੰ ਹੂੰ ਹੂੰ
ਪਰ ਜਿਉਂ-ਜਿਉਂ ਜਿਉਂ-ਜਿਉਂ ਗੁਰਬਾਣੀ ਦਾ ਅਸਰ ਹੋਇਆ, ਜਿਉਂ-ਜਿਉਂ ਪਤਾ ਲੱਗਣਾ ਸ਼ੁਰੂ ਹੋਇਆ ਕਿ ਆਪਣਾ ਇੱਥੇ ਜ਼ਿੰਦਗੀ 'ਚ ਆਉਣ ਦਾ ਮਨੋਰਥ ਕੀ ਆ।
ਹੂੰ ਹੂੰ
ਮੈਂ ਜਿਉਂ-ਜਿਉਂ ਗੁਰਬਾਣੀ ਪੜ੍ਹ ਰਹੀ ਸੀ, ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਚੀਜ਼ਾਂ ਰਸ਼ ਆਊਟ ਨਹੀਂ ਕਰਨਾ, ਕਿ ਸਲੋਅ ਹੋਣੀਆਂ ਜ਼ਰੂਰੀ ਆ, ਕਿ ਜਿੰਨੀ ਆਪਾਂ ਚੀਜ਼ ਸਲੋਅ ਕਰ ਰਹੇ ਹਾਂ, ਜਿੰਨਾ ਜ਼ਿਆਦਾ ਕਰ ਰਹੇ ਹਾਂ, ਉਨਾ ਆਪਾਂ ਨੂੰ ਉਹਦੇ ਬੈਨੀਫਿਟਸ ਨੇ।
ਹੂੰ ਹੂੰ ਜੀ।
ਜਿਵੇਂ ਆਪਾਂ ਰੋਟੀ ਖਾਂਦੇ ਹਾਂ, ਰੋਟੀ ਖਾ ਕੇ ਆਪਾਂ ਉਹਦੇ ਨਿਊਟਰੀਐਂਟਸ ਜਿਹੜੇ ਆਪਾਂ ਨੂੰ ਜਿਹੜੇ ਉਹ ਉਦੋਂ ਮਿਲਦੇ ਆ ਜਦੋਂ ਆਪਾਂ ਉਹਨੂੰ ਬਿਲਕੁਲ ਸਲੋਲੀ ਖਾਂਦੇ ਹਾਂ।
ਹੂੰ ਹਾਂ ਹਾਂ ਹੂੰ ਹੂੰ
ਜਲਦੀ ਜਲਦੀ ਖਾਓਗੇ, ਤੁਹਾਡਾ ਮੈਟਾਬੋਲਿਜ਼ਮ ਰੇਟ ਵਧੂਗਾ, ਤੁਹਾਨੂੰ ਨਹੀਂ ਉਹਦਾ ਅਸਰ ਨਹੀਂ ਹੋਊਗਾ।
ਹੂੰ ਹੂੰ ਹੂੰ
ਸੇਮ ਇਸ ਤਰ੍ਹਾਂ ਮੈਨੂੰ ਲੱਗਾ ਕਿ ਗੁਰਬਾਣੀ ਵੀ ਇਹੀ ਚੀਜ਼ ਹੀ ਹੈ।
ਹੂੰ ਹੂੰ
ਜਿੰਨਾ ਆਪਾਂ ਸਲੋਲੀ ਪੜ੍ਹਾਂਗੇ, ਜਿੰਨਾ ਆਪਾਂ ਸਮਝ ਕੇ ਪੜ੍ਹਾਂਗੇ, ਉਨਾ ਜ਼ਿਆਦਾ ਆਪਣੇ 'ਤੇ ਡੂੰਘਾ ਅਸਰ ਛੱਡਦੀ ਹੈ।
ਹੂੰ ਹੂੰ
ਅਤੇ ਇਹ ਇਸ ਦੇ ਨਾਲ ਤੁਹਾਡੇ ਡੇਲੀ ਬੇਸਿਸ 'ਤੇ ਤੁਸੀਂ ਕੋਈ ਵੀ ਚੀਜ਼ ਕਰ ਰਹੇ ਹੋ।
ਹੂੰ
ਮੈਂ ਆਪਣੀ ਜੋਬ 'ਤੇ ਜਾ ਰਹੀ ਹਾਂ, ਮੇਰੀ ਜੋਬ ਇੰਨੀ ਸਿਕਿਉਰ ਨਹੀਂ ਹੈਗੀ, ਥੋੜ੍ਹੀ ਰਿਸਕੀ ਜੋਬ ਹੈ, ਬਟ ਉੱਥੇ ਵੀ ਜੇ ਮੈਂ ਆਪਣੇ ਮਨ ਦੇ ਵਿੱਚ ਰੱਖ ਕੇ ਰੱਖਦੀ ਕਿ ਨਹੀਂ, ਹਰੇਕ ਦੇ ਦਿਲ ਦੇ ਵਿੱਚ ਪਰਮਾਤਮਾ ਦਾ ਵਾਸਾ ਹੈ, ਬਿਲਕੁਲ।
ਹਾਂ ਹਾਂ ਹੂੰ ਹੂੰ
ਸੋ ਆਪਾਂ ਹਰੇਕ ਚੀਜ਼ ਨੂੰ, ਹਰੇਕ ਬੰਦੇ ਨੂੰ ਆਪਾਂ ਇਹੀ ਰਿਲੇਟ ਕਰਕੇ ਚੱਲਦੇ ਹਾਂ, ਤਾਂ ਗੁਰਬਾਣੀ ਆਪਣੇ ਆਪ ਆਪਾਂ ਨੂੰ ਰਸਤੇ ਦਿਖਾਉਂਦੀ ਹੈ ਕਿ ਜਿਵੇਂ ਮੰਨ ਲਓ ਕੋਈ ਬੰਦਾ ਤੁਹਾਡੇ ਨਾਲ ਗਲਤੀ ਕਰ ਗਿਆ, ਕੋਈ ਬੰਦਾ ਤੁਹਾਨੂੰ ਮਾੜਾ ਬੋਲ ਗਿਆ।
ਹੂੰ ਹੂੰ।
ਪਹਿਲਾਂ ਮੈਂ ਬਹੁਤ ਜਲਦੀ ਗੁੱਸਾ ਕਰ ਜਾਂਦੀ ਸੀ। ਮੈਂ ਗੁਰਬਾਣੀ ਦੀ ਮੈਨੂੰ ਸਮਝ ਨਹੀਂ ਸੀ, ਮੈਨੂੰ ਲੱਗਦਾ ਸੀ ਇਹ ਬੰਦੇ ਨੇ ਮੈਨੂੰ ਪਰਸਨਲ ਟਾਰਗੇਟ ਕੀਤਾ ਹੈ ਤੇ ਮੇਰੇ ਤੇ ਪਰਸਨਲੀ ਕੋਈ ਓਪੀਨੀਅਨ, ਦਸਤਾਰ ਦੇ ਕਰਕੇ ਕਰਕੇ ਮੇਰੇ ਤੇ ਕਾਫੀ ਰੇਸਿਸਟ ਕਮੈਂਟਸ ਵੀ ਆਉਂਦੇ ਨੇ, ਖਾਸ ਕਰਕੇ ਕੈਨੇਡਾ ਦੇ ਵਿੱਚ।
ਹਾਂ ਹਾਂ ਹੂੰ ਹੂੰ। ਮੈਂ ਇਹ ਵੀ ਤੁਹਾਨੂੰ ਪੁੱਛਣਾ ਚਾਹੁੰਦਾ ਸੀਗਾ ਕਿਉਂਕਿ ਹੁਣ ਤੇ ਇਹਨਾਂ ਤੁਸੀਂ ਖੈਰ ਇਹਨਾਂ ਕੰਟਰੀਆਂ ਦੇ ਵਿੱਚ ਰਹੇ ਹੋ, ਇੱਥੇ ਵੀ ਹੋਣੇ, ਪਰ ਜਦੋਂ ਤੁਸੀਂ ਬਚਪਨ ਚ, ਜਦੋਂ ਸਿਕਸ ਤੁਸੀਂ ਛੇਵੀਂ ਪੜ੍ਹਦੇ ਸੀ, ਪਰ ਉਦੋਂ ਤੁਹਾਡੇ ਜਿਹੜੇ ਸਾਥੀ ਕਲਾਸ ਫੈਲੋ ਸੀਗੇ ਤੇ ਉਹ ਵੀ ਕਮੈਂਟਸ ਕਰਦੇ ਹੋਣੇ ਆ ਜਾਂ ਮਜ਼ਾਕ ਕਰਦੇ ਹੋਣੇ ਆ, ਉਡਾਉਂਦੇ ਮਜ਼ਾਕ ਉਡਾਉਂਦੇ ਹੋਣੇ ਆ, ਤੁਹਾਨੂੰ ਉਦੋਂ ਕਿਸ ਤਰ੍ਹਾਂ ਫੀਲ ਹੁੰਦਾ ਸੀਗਾ?
ਹਾਂਜੀ। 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 ਹਾਂਜੀ, ਬਿਲਕੁਲ। ਹਾਂਜੀ। ਉਦੋਂ ਬਹੁਤ ਇੱਕਦਮ ਬਦਲਾਅ ਆ ਜਾਣਾ।
ਹਾਂ
ਮੈਂ ਪਹਿਲਾਂ ਛੋਟੀ ਦਸਤਾਰ ਬੰਨ੍ਹਦੀ ਸੀਗੀ, ਮੈਂ ਪਹਿਲਾਂ ਦੂਸਰੀ ਦਸਤਾਰ, ਇਹ ਵਾਲੀ ਦਸਤਾਰ ਨਹੀਂ ਸੀ ਬੰਨ੍ਹਦੀ।
ਹਾਂ ਹਾਂ।
ਉਸ ਦਸਤਾਰ ਦੇ ਕਰਕੇ ਮੇਰੇ ਤੇ ਮੇਰੇ ਕਈ ਗਲਤ ਨਾਮ ਬਣਾ ਦਿੱਤੇ ਸੀ ਕਲਾਸ ਫੈਲੋਜ਼ ਨੇ, ਜਿਹੜਾ ਕਿ ਉਦੋਂ ਮੈਨੂੰ ਬਹੁਤ ਗੁੱਸਾ ਆਉਂਦਾ ਹੁੰਦਾ ਸੀ ਕਿ ਨਹੀਂ ਜਾਂ ਹਾਂਜੀ, ਇਹ ਮੇਰੇ ਨਾਲ ਕਿਉਂ ਹੋ ਰਿਹਾ ਹੈ, ਮੇਰੇ ਨਾਲ ਜ਼ਬਰਦਸਤੀ ਇਹ ਚੀਜ਼ ਹੋਈ ਹੈ।
ਹਾਂ। ਸ਼ੁਰੂ 'ਚ ਕਾਫੀ ਲੱਗਦਾ ਸੀ, ਹਾਂ। ਹੂੰ ਹੂੰ
ਕਿ ਮੈਂ ਆਪਣੇ ਮਾਤਾ ਜੀ ਨਾਲ ਵੀ ਇਹ ਗੱਲਾਂ ਸ਼ੇਅਰ ਕੀਤੀਆਂ ਕਿ ਨਹੀਂ, ਮੈਨੂੰ ਮੈਂ ਅੰਮ੍ਰਿਤ ਨਹੀਂ ਸੀ ਛਕਣਾ ਚਾਹੁੰਦੀ, ਕਿ ਜਿੱਦਾਂ ਮੰਨ ਲਓ ਕਿ ਮੈਨੂੰ ਇੱਦਾਂ ਦੇ ਕਮੈਂਟਸ ਆ ਰਹੇ ਨੇ।
ਹੂੰ
ਪਰ ਹੌਲੀ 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 ਮੈਂ ਉਹਨਾਂ ਚੀਜ਼ਾਂ 'ਚ ਪੋਜ਼ੀਟਿਵ ਚੀਜ਼ਾਂ ਲੱਭਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ।
ਮੈਂ ਬਰਾ- ਬਿਲਕੁਲ ਇਸੇ ਤਰ੍ਹਾਂ ਹੀ ਕਿ ਮੇਰੇ ਲਈ ਓਪਰਚੁਨਿਟੀ ਸਗੋਂ ਹੋਰ ਵੱਧ ਗਈਆਂ।
ਮਤਲਬ ਬਾਣੀ ਚੋਂ ਇਹ ਪ੍ਰੇਰਣਾ ਮਿਲਣ ਲੱਗ ਪਈ ਤਾਂ ਤੁਸੀਂ ਹਾਂ ਹਾਂ
ਮੇਰੇ ਜਿਹੜਾ ਸਕੂਲ ਸੀਗਾ A P K F school, Akal Purakh ਕੀ ਫੌਜ, ਇਸ ਸਕੂਲ ਨੇ ਕਾਫੀ ਇੰਸਪਾਇਰ ਕੀਤਾ ਮੈਨੂੰ।
ਹਾਂ। ਅੱਛਾ ਅੱਛਾ।
ਇੱਥੋਂ ਦੇ ਟੀਚਰਸ, ਉਹਨਾਂ ਨੇ ਮੈਨੂੰ ਸੈਪਰੇਟ ਕਰਤਾ ਕਲਾਸ ਦੇ ਵਿੱਚੋਂ।
ਹੂੰ। ਹਾਂ ਹਾਂ।
ਜਿੱਦਾਂ ਮੰਨ ਲਓ ਕਿ ਕੋਈ ਵੀ ਕੰਪੀਟੀਸ਼ਨ ਹੋਣਾ, ਕੋਈ ਗੁਰਬਾਣੀ ਰਿਲੇਟਡ ਕੰਪੀਟੀਸ਼ਨ, ਕੋਈ ਲੈਕਚਰ, ਕਵਿਤਾ, ਮੇਰਾ ਨਾਮ ਉੱਥੇ ਪਹਿਲੇ ਤੇ ਹੁੰਦਾ ਸੀਗਾ ਕਿ ਚਲੋ ਅਨੂਪ ਨੂੰ ਪੁੱਛਦੇ ਆ, ਇਹ ਕਰੂਗੀ ਪਾਰਟੀਸਪੇਟ।
ਹਾਂ। ਹੂੰ ਹੂੰ। ਹਾਂ। ਹੂੰ
ਸੋ ਮੇਰੇ ਹਿਸਾਬ ਦੇ ਨਾਲ ਨੈਗੇਟਿਵ ਚੀਜ਼ਾਂ ਮੇਰੇ ਨਾਲ ਸ਼ੁਰੂ ਸ਼ੁਰੂ 'ਚ ਹੋਈਆਂ, ਪਰ ਜਿਹੜੀਆਂ ਪੋਜ਼ੀਟਿਵ ਚੀਜ਼ਾਂ ਰਹੀਆਂ ਉਹ ਸਾਰੀ ਉਮਰ ਤੱਕ, ਹੁਣ ਤੱਕ ਮੇਰੇ ਨਾਲ ਨੇ।
ਹੂੰ ਹੂੰ।
ਕਿਤੇ ਨਾ ਕਿਤੇ ਸਕੂਲ ਦਾ ਵੀ ਇਸ ਚੀਜ਼ ਤੇ ਕਾਫੀ ਵਧੀਆ ਯੋਗਦਾਨ ਰਿਹਾ ਹੈ ਮੇਰਾ, ਤੇ ਮੇਰੇ ਘਰ ਦਾ ਇਨਵਾਇਰਮੈਂਟ ਤੇ ਗੁਰਬਾਣੀ, ਗੁਰੂ ਦੀ ਕਿਰਪਾ ਹੋਈ ਹੈ ਤੇ ਸਾਰਾ ਕੁਛ ਹੀ ਪੋਸੀਬਲ ਹੋਇਆ। ਨਹੀਂ ਤਾਂ ਜੇ ਮੈਂ ਨੈਗੇਟਿਵ ਚੀਜ਼ਾਂ ਵੱਲ ਸੋਚਣ ਲੱਗ ਜਾਂਦੀ ਤਾਂ ਫਿਰ ਅੱਜ ਸ਼ਾਇਦ ਮੈਂ ਇਸ ਬਾਣੇ 'ਚ ਨਹੀਂ ਸੀ ਹੋਣਾ।
ਹੂੰ। ਇਸ ਤੋਂ ਇਲਾਵਾ ਤੁਹਾਡਾ ਤੇ ਜਦੋਂ ਤੁਹਾਡੇ ਦੂਜੇ ਕਲਾਸਮੇਟ ਸੀਗੇ, ਹੋਰ ਕੀ ਤੁਸੀਂ ਫਰਕ ਮਹਿਸੂਸ ਕਰਦੇ ਹੋ?
ਹਾਂਜੀ।
ਮਤਲਬ ਉਦੋਂ ਤੁਹਾਨੂੰ ਸਮਝ ਸ਼ਾਇਦ ਨਾ ਲੱਗੀ ਹੋਵੇ, ਪਰ ਹੁਣ ਇਸ ਪੜਾਅ 'ਤੇ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਤੁਹਾਡੇ ਦੂਜੇ ਕਲਾਸਮੇਟਾਂ ਔਰ ਤੁਹਾਡੀ ਵੀ ਜਿਹੜਾ ਉਹ ਸੁਭਾਅ ਦੇ ਪੱਖੋਂ, ਕਰੈਕਟਰ ਪੱਖੋਂ, ਐਟੀਟਿਊਡ ਦੇ ਪੱਖੋਂ ਇਹ ਕੋਈ ਫਰਕ ਸੀ ਜਾਂ ਸੇਮ ਹੀ ਸੀ?
ਹਾਂਜੀ। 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 <laughs> ਬਿਲਕੁਲ ਫਰਕ ਉਦੋਂ ਨਹੀਂ ਸੀ ਲੱਗਦਾ, ਬਟ ਹੁਣ ਹੁਣ ਲੱਗਦਾ ਹੈ ਕਿ ਨਹੀਂ, ਉਦੋਂ ਜਿੱਦਾਂ ਕਹਿ ਲਓ ਕਿ ਸਾਰੇ ਇਕੁਅਲੀ ਸਟੇਜ ਤੇ ਹੋਣੇ, ਸਾਰਿਆਂ ਨੂੰ ਆਪਣਾ ਆਪਣਾ ਹੁੰਦਾ ਸੀਗਾ ਕਿ ਗ੍ਰੇਡ ਮੇਰਾ ਅੱਗੇ ਆ ਜੇ, ਕਿਸੇ ਨੂੰ ਕੁਛ ਇਸ ਚੀਜ਼ ਤੇ ਫੋਕਸ ਸੀਗਾ, ਪੜ੍ਹਾਈ ਵੱਲ ਫੋਕਸ ਸੀਗਾ ਉਹਨਾਂ ਦਾ ਬਹੁਤ ਜ਼ਿਆਦਾ।
ਹਾਂ ਹਾਂ। ਹਾਂ। ਹੂੰ ਹੂੰ ਹੂੰ
ਬਟ ਜਿੱਦਾਂ ਕਹਿ ਲਓ ਕਿ ਗੁਰਬਾਣੀ ਰਿਲੇਟਡ ਗੱਲਾਂ ਬਹੁਤ ਘੱਟ ਹੁੰਦੀਆਂ ਸੀ ਕਲਾਸ ਦੇ ਵਿੱਚ।
ਹੂੰ ਹੂੰ
ਜਿੱਦਾਂ ਉਦੋਂ ਸਾਡੀ ਉਮਰ ਵੀ ਛੋਟੀ ਹੁੰਦੀ ਸੀ, ਸਾਡਾ ਧਿਆਨ ਕਿਸੇ ਹੋਰਾਂ ਚੀਜ਼ਾਂ ਵੱਲ ਹੁੰਦਾ ਸੀ।
ਹੂੰ ਹੂੰ
ਪਰ ਹੁਣ ਜੇ ਅਸੀਂ ਉਸ ਚੀਜ਼ ਨੂੰ ਕਰੀਏ, ਅਬਜ਼ਰਵ ਕਰੀਏ ਕਿ ਮੈਨੂੰ ਲੱਗਦਾ ਹੈ ਕਿ ਮੇਰਾ ਮੇਰਾ ਰਸਤਾ ਕੁਛ ਅਲੱਗ ਸੀਗਾ ਉਹਨਾਂ ਦੇ ਨਾਲੋਂ, ਜਿਹਦੇ ਕਰਕੇ ਅਮ, ਮੇਰੇ ਸੁਭਾਅ ਦੇ ਵਿੱਚ ਕਾਫੀ ਜ਼ਿਆਦਾ, ਜਿੱਦਾਂ ਕਹਿ ਲਓ, ਮੈਂ ਕਿਹਾ ਸਲੋ ਡਾਊਨ ਚੀਜ਼ਾਂ ਸ਼- ਹੋਣੀਆਂ ਸ਼ੁਰੂ ਹੋ ਗਈਆਂ।
ਹੂੰ ਹੂੰ ਹੂੰ
ਮੇਰੇ 'ਚ ਥੋੜ੍ਹੀ ਨਿਮਰਤਾ ਆਉਣੀ ਸ਼ੁਰੂ ਹੋ ਗਈ, ਪਹਿਲਾਂ ਨਹੀਂ ਸੀਗੀ। ਜਿਹੜੀਆਂ ਚੀਜ਼ਾਂ ਪਹਿਲਾਂ ਨਹੀਂ ਸੀ, ਉਹ ਇੱਕ ਹੌਲੀ ਹੌਲੀ ਗੁਰਬਾਣੀ ਦੇ ਕਰਕੇ ਆਉਣੀ ਸ਼ੁਰੂ ਹੋ ਗਈ।
ਹੂੰ ਹੂੰ।
ਮੈਂ ਥੋੜ੍ਹੀ ਬੇਪਰਵਾਹ ਹੋ ਗਈ, ਇਹ ਕਹਿ ਸਕਦੇ ਆ ਕਿ।
ਮਤਲਬ ਬੇਪਰਵਾਹ ਇਸ ਪੱਖੋਂ ਹੋਵੇ ਵੀ ਲੋਕੀ ਕੀ ਸੋਚਦੇ ਆ ਇਸ ਪੱਖੋਂ, ਮਤਲਬ ਆਪਣੀ ਡਿਊਟੀ ਪੱਖੋਂ ਨਹੀਂ, ਜੋ ਫਰਜ਼ ਆ, ਡਿਊਟੀ ਆ, ਉਹ ਤੇ ਸਾਨੂੰ ਵੱਧ ਗਿਆ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ ਉਹ ਤਾਂ ਆਪਾਂ ਨੂੰ ਕਰਨਾ ਹੀ, ਹਾਂਜੀ, ਪੈਣਾ ਹੀ ਆ।
ਹਾਂ, ਪਰ ਇਹ ਵੀ ਜੋ ਲੋਕੀ ਆਮ ਕਰਦੇ ਆ ਜਾਂ ਲੋਕਾਂ ਦੀ ਵਾਹ ਵਾਹ ਖੱਟਣ ਲਈ, ਉਹ ਮਤ ਤੁਸੀਂ ਉਹਦੇ ਤੋਂ ਬੇਪਰਵਾਹ ਹੋ ਗਏ।
ਹਾਂਜੀ। ਨਹੀਂ, ਉਹ ਨਹੀਂ।
ਹੂੰ ਜੀ।
ਬਿਲਕੁਲ ਬਿਲਕੁਲ। ਕੋਈ ਕਿਸੇ ਲਈ ਕੀ ਸੋਚਦਾ ਏ, ਮੇਰੇ ਦਮਾਲੇ ਬਾਰੇ, ਮੇਰੀ ਦਸਤਾਰ ਬਾਰੇ, ਮੇਰੀ ਸੋਚ ਬਾਰੇ, ਮੈਂ ਉਹ ਉਸ ਚੀਜ਼ ਨੂੰ ਸੋਚਣਾ ਛੱਡ ਦਿੱਤਾ।
ਹੂੰ ਹੂੰ ਹੂੰ।
ਜਿੱਦਾਂ ਕਹਿ ਲਓ ਕਿ ਬਸ ਜੇ ਕੋਈ ਕਹਿੰਦਾ ਵੀ ਸੀ, ਬਸ ਸੁਣ ਕੇ ਹੱਸ ਪਈਦਾ ਸੀਗਾ ਕਿ ਬਸ ਚਲੋ, ਜੋ ਤੁਹਾਨੂੰ ਸਹੀ ਲੱਗਦਾ ਹੈ ਉਹ ਠੀਕ ਹੈ, ਜੋ ਪਰਮਾਤਮਾ ਨੂੰ ਸਹੀ ਲੱਗਦਾ ਹੈ, ਮੈਂ ਤਾਂ ਉਹੀ ਚੀਜ਼ ਫੋਲੋ ਕਰਨ ਦੀ ਕੋਸ਼ਿਸ਼ ਕਰ ਰਹੀ ਸੀ।
ਤੁਸੀਂ ਇਹ ਵੀ ਦੱਸ ਦੱਸਿਓ ਬੇਟਿਆ ਕਿ ਤੁਹਾਡੇ ਦੂਜਿਆਂ ਨੂੰ ਮੁਆਫ ਕਰਨ ਦਾ ਮਾਦਾ ਫਿਰ ਕਿੰਨਾ ਕੁ ਵਧਿਆ, ਕਿਉਂਕਿ ਬਾਣੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ ਇਸ ਪੱਖੋਂ ਵੀ, ਤੇ ਖਿਮਾ ਨੂੰ ਇੱਕ ਬਹੁਤ ਵੱਡਾ ਗੁਣ ਮੰਨਿਆ ਬਾਣੀ ਵਿੱਚ।
ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਬਾਣੀ ਇਸ ਤਰ੍ਹਾਂ ਵਿਚਾਰਨੀ ਸ਼ੁਰੂ ਕੀਤੀ, ਸਮਝਣਾ ਤੁਹਾਨੂੰ ਲੱਗਣ ਲੱਗ ਪਈ, ਤਾਂ ਇਹ ਤੁਹਾਡੇ ਕਿੰਨਾ ਕੁ ਜਿਹੜਾ ਇਹ ਗੁਰਬਾਣੀ ਦਾ ਅਸਰ ਹੋਇਆ ਕਿ ਤੁਸੀਂ ਦੂਜਿਆਂ ਨੂੰ ਦਿਲੋਂ ਮੁਆਫ ਜਿਹੜਾ ਉਹ ਕਰਨ ਲੱਗ ਪਏ, ਕਿ ਅਜੇ ਸਟਿਲ ਜਿਹੜਾ ਇਹ ਹੈਗਾ ਜਾਂ?
ਬਿਲਕੁਲ। ਹਾਂਜੀ। ਇਹ ਚੀਜ਼ ਮੇਰੇ ਹਿਸਾਬ ਦੇ ਨਾਲ ਮੈਂ ਹਜੇ ਵੀ ਇਸ ਚੀਜ਼ 'ਤੇ ਵਰਕ ਕਰ ਰਹੀ ਹਾਂ।
ਹਾਂ ਹਾਂ
ਮੈਂ ਮੇਰੇ ਨਾਲ ਰੀਸੈਂਟਲੀ ਕਾਫੀ ਇੰਸੀਡੈਂਟਸ ਹੋ ਜਾਂਦੇ ਆ ਕੰਮ 'ਤੇ, ਕੋਈ ਕੁਛ ਕਹਿ ਜਾਂਦਾ ਹੈ, ਕੋਈ ਕੁਛ ਕਹਿ ਜਾਂਦਾ ਹੈ, ਤੇ ਇੱਕ ਵਾਰੀ ਲੱਗਦਾ ਹੈ ਕਿ ਇਹ ਚੀਜ਼ ਪਰਸਨਲੀ ਟਾਰਗੇਟ ਹੋਈ ਹੈ ਜਾਂ ਪਰਸਨਲੀ ਕਿਹਾ ਹੈ, ਪਰ ਹੌਲੀ ਹੌਲੀ ਜਦੋਂ ਮੈਂ ਸੈਲਫ ਐਨਾਲਾਈਸਿਸ ਕਰਦੀ ਹਾਂ, ਕੁਛ ਮਿੰਟ ਬਾਅਦਾਂ ਕੁਛ ਮਿੰਟ ਬਾਅਦਾਂ ਸੋਚਦੀ ਹਾਂ ਕਿ ਇਹ ਮੈ- ਮੈਨੂੰ ਇਹ ਚੀਜ਼ ਕੁਛ ਸਿਖਾ ਰਹੀ ਹੈ।
ਹਾਂ ਹੂੰ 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 ਹੂੰ
ਜਿੱਦਾਂ ਮੰਨ ਲਓ ਕਿ ਮੇਰੇ ਮੈਨੂੰ ਮੈਂ ਇਸ ਚੀਜ਼ ਨੂੰ ਪੋਜ਼ੀਟਿਵਲੀ ਲੈ ਕੇ ਚੱਲਦੀ ਹਾਂ ਕਿ ਗੁਰਬਾਣੀ ਦਾ ਕੋਈ ਗੁਰੂ ਮਹਾਰਾਜ ਆਪਾਂ ਨੂੰ ਕੁਛ ਨਾ ਕੁਛ ਡਾਇਰੈਕਸ਼ਨ ਦੇ ਰਹੇ ਆ।
ਹੂੰ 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 ਹੂੰ
ਮੈਨੂੰ ਉਹਦੇ ਵਿੱਚੋਂ ਲੱਗ ਰਿਹਾ ਕਿ ਮੈਨੂੰ ਪੇਸ਼ੈਂਸ ਆ ਰਿਹਾ ਉਹਦੇ ਕਰਕੇ। ਜੇ ਮੈਂ ਮੈਨੂੰ ਕੁਛ ਮਾੜਾ ਕਹਿ ਗਿਆ ਹੈ, ਮੈਂ ਉੱਥੇ ਚੁੱਪ ਹੋਣਾ ਬਿਹਤਰ ਸਮਝਦੀ ਹਾਂ, ਕਿਉਂਕਿ ਜੇ ਉਸੇ ਚੀਜ਼ ਦਾ ਰਿਪਲਾਈ ਕਰਨ ਲੱਗ ਜਾਈਏ, ਉਸੇ ਚੀਜ਼ ਨੂੰ ਐਂਗਰ ਦੇ ਵਿੱਚ, ਹੈ ਨਾ, ਤੁਸੀਂ ਉਹਦੇ ਨਾਲ ਰਿਵੈਂਜ ਲਵੋ ਕਿ ਹਾਂ, ਤੂੰ ਮੇਰੇ ਨਾਲ ਮਾੜੀ ਕੀਤੀ, ਮੈਂ ਤੇਰੇ ਨਾਲ ਮਾੜੀ ਕਰਾਂਗਾ, ਉਹ ਤਾਂ ਫਿਰ ਕਹਿ ਲਓ ਲੌਂਗ ਲਾਸਟਿੰਗ ਪ੍ਰੋਸੈਸ ਆ, ਉਹ ਤਾਂ ਕਦੀ ਖਤਮ ਹੀ ਨਹੀਂ ਹੋਣਾ, ਉਹ ਮੁੱਕਣੀ ਨਹੀਂ ਚੀਜ਼।
ਹੂੰ ਹੂੰ ਹੂੰ
ਪਰ ਜੇ ਆਪਾਂ ਗੁਰੂ ਸਾਹਿਬ ਦੇ ਨਾਲ ਗੱਲ ਕਰੀਏ, ਥੋੜ੍ਹਾ ਜਿਹਾ ਮਨ ਨੂੰ ਸ਼ਾਂਤ ਕਰਕੇ ਕਿ ਇਹ ਇਹ ਚੀਜ਼ ਮੇਰੇ ਨਾਲ ਕਿਉਂ ਹੋਈ, ਇਹਦਾ ਪਿੱਛੇ ਕੁਝ ਪੋਜ਼ੀਟਿਵ ਰੀਜ਼ਨ ਸੀ, ਫਿਰ ਮੈਂ ਸੈਲਫ ਐਨਾਲਾਈਸਿਸ ਕਰਦੀ ਹਾਂ, ਉਹਦੇ ਕਰਕੇ ਮੈਨੂੰ ਕਾਫੀ ਹੈਲਪ ਹੁੰਦੀ ਆ ਵੀ ਹਜੇ ਵੀ ਮੈਂ ਇਸ ਚੀਜ਼ 'ਤੇ ਕੰਮ ਕਰ ਰਹੀ ਹਾਂ।
ਹੂੰ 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 ਹੂੰ
ਮੈਂ ਇਹ ਨਹੀਂ ਕਹਿੰਦੀ ਕਿ ਮੈਂ, ਹਾਂਜੀ, ਹਜੇ ਵੀ ਮੈਨੂੰ ਕਈ ਵਾਰੀ ਜ਼ਿੰਦਗੀ ਦੇ ਵਿੱਚ
ਹੂੰ। ਹਾਂ, ਨਹੀਂ, ਹਾਂ।
ਪਰ ਜਾਂ ਘੱਟੋ ਘੱਟ ਇਹ ਵੀ ਤੁਸੀਂ ਹੁਣ ਛੇਤੀ ਮਹਿਸੂਸ ਕਰ ਜਾਂਦੇ ਹੋ, ਸੰਭਲ ਜਾਂਦੇ ਹੋ, ਜਾਂ ਆਪਾਂ ਕਹਿ ਸਕੀਏ ਕਿ ਜਿਹੜਾ ਛੇਤੀ ਸੰਭਲ ਜਾਂਦੇ ਹੋ ਕਿ ਨਹੀਂ ਵੀ ਐਸਾ ਜਿਹੜਾ ਹੋਇਆ ਇਹਦੇ ਪਿੱਛੇ ਕੋਈ ਰੀਜ਼ਨ ਆ, ਉਹਦੇ 'ਚ ਤੁਸੀਂ ਜਿਹੜਾ ਉਹ ਨੈਗੇਟਿਵ ਸੋਚਣ ਦੇ ਪੋਜ਼ੀਟਿਵ ਜਿਹੜੀ ਇਹ ਚੀਜ਼ ਲੱਭਦੇ ਹੋ, ਉਹਦੇ ਨਾਲ ਤੁਹਾਨੂੰ ਐਨਰਜੀ ਮਿਲਦੀ ਆ।
ਚੈਲੰਜਸ ਆ ਜਾਂਦੇ ਨੇ। ਹਾਂਜੀ ਹਾਂਜੀ ਬਿਲਕੁਲ। ਕੋਈ ਰੀਜ਼ਨ ਆ। ਹਾਂਜੀ। ਯਾ।
ਤੁਸੀਂ ਉਸ ਬੰਦੇ ਨੂੰ ਜਿਹੜਾ ਉਹਦੇ ਬਾਰੇ ਕੋਈ ਸੋਚ ਐਸਾ ਸੋਚਣ ਦੇ ਬਜਾਏ ਤੁਸੀਂ ਉਹਦੇ ਪੁਆਇੰਟ ਆਫ ਵਿਊ ਤੋਂ ਸੋਚੇ ਕਿ ਜਿਹੜਾ ਉਹਨੂੰ ਇੱਕ ਤਰ੍ਹਾਂ ਦੀ ਮੁਆਫ ਵਾਲੀ ਭਾਵਨਾ ਕੋਈ ਸਿੱਖਦੇ ਹੋ, ਕੋਈ ਸਮਝਦੇ ਹੋ।
ਹਾਂਜੀ। ਸਮਝਦੇ ਹਾਂ, ਬਿਲਕੁਲ।
ਜਦੋਂ ਤੁਸੀਂ ਸ਼ੁਰੂ 'ਚ ਅਰਦਾਸ ਕਰਦੇ ਸੀ,
ਹਾਂਜੀ।
ਉਦੋਂ ਅਰਦਾਸ ਵੀ ਤੁਸੀਂ ਆਖ ਕੁਝ ਮੰਗਦੇ ਹੋਵੋਗੇ, ਕੁਝ ਕਹਿੰਦੇ ਹੋਵੋਗੇ।
ਹਾਂਜੀ।
ਹੁਣ ਜਦੋਂ ਤੁਸੀਂ ਹੁਣ ਜਦੋਂ ਪੜਾਅ ਸਹਿਜੇ ਸਹਿਜੇ ਤੁਸੀਂ ਤੈਅ ਕੀਤਾ, ਅਰਦਾਸ ਹੁਣ ਵੀ ਕਰਦੇ ਹੋਵੋਗੇ, ਅਰਦਾਸ ਸਾਡਾ ਇੱਕ ਬੜਾ ਵਿਸ਼ੇਸ਼ ਅੰਗ ਆ ਸਾਡੇ ਜੀਵਨ ਦਾ।
ਹਾਂਜੀ। ਬਿਲਕੁਲ। ਹਾਂਜੀ ਹਾਂਜੀ।
ਤੁਸੀਂ ਮਹਿਸੂਸ ਕਰਦੇ ਹੋ ਕਿ ਉਸ ਪਹਿਲੀ ਅਰਦਾਸ ਹੁਣ ਦੀ ਅਰਦਾਸ ਵਿੱਚ ਕੋਈ ਫਰਕ ਆ?
ਹਾਂਜੀ, ਇਹ ਚੀਜ਼ ਤਾਂ ਕਹਿ ਲਓ, ਜਿਸ ਦਿਨ ਮੈਂ ਅੰਮ੍ਰਿਤ ਛਕਿਆ ਸੀ, ਮੇਰੇ ਮਨ ਦੇ ਵਿੱਚ ਇਹ ਚੀਜ਼ ਆ ਗਈ ਕਿ ਹੁਣ ਮੈਂ ਅੰਮ੍ਰਿਤ ਛਕ ਲਿਆ, ਹੁਣ ਸ਼ਾਇਦ ਮੇਰੀਆਂ ਚੀਜ਼ਾਂ ਜਲਦੀ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਹਮ, ਹਮ, ਆਹੋ।
ਪਤਾ ਨਹੀਂ, ਆਮ ਲੋਕ ਕਹਿ ਅਹਿਸਾਸ ਕਰਾ ਦਿੰਦੇ ਨੇ ਕਿ ਹਾਂਜੀ, ਤੁਸੀਂ ਤੁਹਾਡੀਆਂ ਚੀਜ਼ਾਂ ਜਲਦੀ ਪੂਰੀਆਂ ਹੋ ਜਾਣਗੀਆਂ।
ਜਿੱਦਾਂ ਕਿ ਆਮ ਲੋਕੀ ਆਮ ਐਸਾ ਆਮ ਐਸਾ ਸਮਝਦੇ ਆ, ਸੋਚਦੇ। ਹਾਂ ਹਾਂ ਹਮ, ਹਮ, ਹਮ,
ਪਰ ਮੈਂ ਇਸ ਚੀਜ਼ 'ਤੇ ਹੌਲੀ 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 ਕੰਮ ਕਰਨਾ ਸ਼ੁਰੂ ਕੀਤਾ। ਮੈਂ ਅਰਦਾਸ ਦੇ ਵਿੱਚ ਪਹਿਲਾਂ ਮੰਗਦੀ ਸੀ ਕਿ ਹਾਂ, ਮੇਰੇ ਗੁੱਡ ਗ੍ਰੇਡਸ ਆ ਜਾਣ, ਵਧੀਆ ਨੰਬਰ ਆ ਜਾਣ, ਕੁਛ ਫਸਟ ਪੋਜੀਸ਼ਨ ਆ ਜੇ।
ਹਮ, ਹਮ,
ਪਰ ਜਿਉਂ-ਜਿਉਂ ਹੁਣ ਹੁਣ ਵੀ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਕਿੰਨੀਆਂ ਲੋੜਾਂ ਨੇ, ਇਹ ਤਾਂ ਮੁੱਕਣੀਆਂ ਹੀ ਨਹੀਂ।
ਜੀ ਬਿਲਕੁਲ। ਹਮ,
ਆਪਾਂ ਜੇ ਇੱਕ ਮੰਗਦੇ ਹਾਂ ਦੋ, ਬਟ ਆਪਾਂ ਨੂੰ ਗੁਰਬਾਣੀ ਦੱਸ ਰਹੀ ਹੈ ਕਿ ਲੋੜਾਂ ਜ਼ਰੂਰਤਾਂ ਸਾਰੀਆਂ ਤੁਹਾਨੂੰ ਪੂਰੀਆਂ ਤੁਹਾਡੀਆਂ ਹੋ ਜਾਣਗੀਆਂ, ਬਟ ਜਿਹੜੀ ਮੇਨ ਲੋੜ ਆ, ਮੇਨ ਜਿਹੜਾ ਹੈਗਾ, ਉਹ ਹੈਗੀ ਗੁਰਬਾਣੀ, ਨਾਮ ਸਿਮਰਨ ਦੀ ਦਾਤ।
ਹਮ, ਹਮ,
ਜੇ ਆਪਾਂ ਨਾਮ ਸਿਮਰਨ ਦੀ ਦਾਤ ਮੰਗਦੇ ਹਾਂ ਤਾਂ ਉਹਦੇ ਵਿੱਚ ਸਾਰਾ ਕੁਛ ਹੀ ਆ ਜਾਂਦਾ ਹੈ।
ਹਮ,
ਹੁਣ ਮੇਰੀ ਅਰਦਾਸ ਸਿਰਫ ਇਹੀ ਹੁੰਦੀ ਹੈ ਕਿ ਸਰਬੱਤ ਦੇ ਭਲੇ ਦੀ ਅਰਦਾਸ ਹੋ ਤੇ ਨਾਮ ਸਿਮਰਨ ਦੀ ਦਾਤ, ਕਿ ਮੇਰੇ ਮਨ ਦੇ ਵਿੱਚ ਹਮੇਸ਼ਾ ਸਿਮਰਨ ਚੱਲਦਾ ਰਹੇ। ਮੈਂ ਇਹ ਅਰਦਾਸ ਕਰਦੀ ਰਹਿੰਦੀ ਹੁੰਦੀ ਹਾਂ ਕਿ ਕੁਛ ਵੀ ਹੋ ਜੇ, ਮੈਨੂੰ ਕਿਸੇ ਚੀਜ਼ ਦੇ ਵਿੱਚ ਮਤਲਬ ਮੈਂ ਉਲਝ ਨਾ ਜਾਵਾਂ, ਵੀ ਮੈਨੂੰ ਆਪਣੇ ਨਾਮ ਨਾਲ ਜੋੜੀ ਰੱਖਿਓ। ਇੱਦਾਂ ਮੈਂ ਸੋਚ ਕੇ ਰੱਖਦੀ ਹਾਂ, ਕਿਉਂਕਿ ਮੇਰੇ ਪਿਤਾ ਜੀ ਨੇ ਇੱਕ ਬੜੀ ਵਧੀਆ ਉਦਾਹਰਣ ਦਿੱਤੀ ਜਦੋਂ ਮੈਂ ਇਸ ਪੜਾਅ ਦੇ ਵਿੱਚੋਂ ਗੁਜ਼ਰਦੀ ਹਾਂ।
ਹਮ, ਜੀ।
ਉਹਨਾਂ ਨੇ ਦੱਸਿਆ ਹੋਇਆ ਹੈ ਕਿ ਜਿੱਦਾਂ ਮੰਨ ਲਓ ਕਿਸੇ ਪਿੰਡ ਦੇ ਵਿੱਚ ਮੰਤਰੀ ਨੇ ਆਉਣਾ ਹੋਵੇ ਤੇ ਉਹਦੇ ਵਿੱਚ ਪੁਲਿਸ ਵਾਲੇ ਪਹਿਲਾਂ ਪਹੁੰਚ ਜਾਂਦੇ ਨੇ, ਜਦ ਕਿ ਆਪਾਂ ਉਹਨਾਂ ਨੂੰ ਬੁਲਾਉਂਦੇ ਨਹੀਂ, ਉਹ ਪੁਲਿਸ ਪਹਿਲਾਂ ਪਹੁੰਚ ਜਾਂਦੀ ਹੈ।
ਹਮ, ਹਾਂ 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 ਹਮ ਹਮ
ਇਸੇ ਤਰ੍ਹਾਂ ਹੀ ਆ, ਜੇ ਆਪਾਂ ਨਾਮ ਦੀ ਦਾਤ ਮੰਗਦੇ ਆ ਨਾ, ਬਾਕੀ ਚੀਜ਼ਾਂ ਆਪਣੇ ਆਪ ਉੱਥੇ ਆ ਜਾਂਦੀਆਂ ਨੇ।
ਹਮ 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 ਹਮ
ਇਹ ਨਹੀਂ ਕਹਿ ਸਕਦੇ ਕਿ ਤੁਹਾਡੀ ਜ਼ਰੂਰਤਾਂ ਨਹੀਂ ਪੂਰੀਆਂ ਹੋਣਗੀਆਂ ਜੇ ਤੁਹਾਡਾ ਨਾਮ ਨਾਮ ਸਿਮਰਨ ਦੀ ਦਾਤ ਤੁਸੀਂ ਨਹੀਂ ਮੰਗਦੇ ਜਾਂ ਤੁਸੀਂ ਇਕੱਲੀਆਂ ਜ਼ਰੂਰਤਾਂ ਹੀ ਮੰਗਦੇ ਹੋ।
ਹਮ ਹਮ
ਉਹ ਸਾਰਾ ਕੁਛ ਵਿੱਚ ਹੀ ਆ ਜਾਂਦਾ ਹੈ। ਪਰ ਜੇ ਕਹਿ ਲਓ ਕਿ ਕੁਛ ਤੁਹਾਡੇ ਰਾਜਾ ਮਹਾਰਾਜਾ ਤੁਹਾਡੇ ਪਿੰਡ 'ਚ ਆਇਆ ਹੈ ਤੇ ਤੁਸੀਂ ਉਹਦੇ ਕੋਲ ਆ ਕੇ ਕਹਿ ਰਹੇ ਹੋ ਕਿ ਮੈਨੂੰ ਬਸ ਇੱਕ ਛੱਤ ਦੇ ਦੇ, ਜਦ ਕਿ ਤੁਸੀਂ ਉਹ ਤੁਹਾਨੂੰ ਲੱਖਾਂ ਦਾ ਮਹਿਲ ਦੇ ਸਕਦਾ ਹੈ, ਉਹ ਤੁਹਾਨੂੰ ਗੱਡੀਆਂ ਕਾਰਾਂ ਦੇ ਸਕਦਾ ਹੈ, ਬਟ ਤੁਸੀਂ ਮੰਗ ਬਹੁਤ ਛੋਟੀ ਜਿਹੀ ਚੀਜ਼ ਰਹੇ ਹੋ।
ਹਮ ਹਮ
ਮੇਰੇ ਕਹਿਣ ਦਾ ਇਹ ਮਤਲਬ ਹੈਗਾ ਕਿ ਜਿਹੜੀ ਆਪਾਂ ਨਾਮ ਦੀ ਚੀਜ਼ ਹੈ, ਇਹ ਸਾਰਾ ਯੂਨੀਵਰਸ ਆ, ਸਾਰਾ ਯੂਨੀਵਰਸ ਇਹਦੇ ਅੰਡਰ ਚੱਲਦਾ ਪਿਆ ਹੈ।
ਹੂੰ।
ਤੇ ਜੇ ਆਪਾਂ ਉਹਨੂੰ ਮੰਗਾਂਗੇ, ਮੇਰੇ ਹਿਸਾਬ ਨਾਲ ਬਾਕੀ ਸਾਰੀਆਂ ਚੀਜ਼ਾਂ ਰਿਵੋਲਵ ਅਰਾਊਂਡ ਕਰਨਗੀਆਂ ਤੁਹਾਡੇ।
ਹਾਂ, ਤੁਸੀਂ ਬੇਟੇ ਇਹ ਵੀ ਦੱਸਿਓ ਜੀ, ਤੁਸੀਂ ਨਾਮ ਸਿਮਰਨ ਦੀ ਗੱਲ ਕਰਦੇ ਹੋ।
ਹਾਂਜੀ।
ਨਾਮ ਸਿਮਰਨ ਸਾਨੂੰ ਗੁਰਬਾਣੀ ਨੇ ਇੱਕ ਸਾਨੂੰ ਬੜੀ ਸੁੱਚੀ ਜੀਵਨ ਜੁਗਤ ਬਖਸ਼ੀ ਆ।
ਬਿਲਕੁਲ।
ਇਹਦੇ ਵਿੱਚ ਤੁਸੀਂ ਸਮਝਦੇ ਹੋ ਕਿ ਜਿਹੜਾ ਸਾਡਾ ਆਲਾ ਦੁਆਲਾ ਵਾਤਾਵਰਨ ਆ ਤੇ ਇਹਦੇ ਵੱਲ ਧਿਆਨ ਦੇਣਾ ਵੀ ਉਹਦਾ ਇੱਕ ਹਿੱਸਾ, ਕਿਉਂਕਿ ਮੈਂ ਤਾਂ ਗੱਲ ਕਰ ਰਿਹਾ ਕਿਉਂਕਿ ਮੈਨੂੰ ਇੱਕ ਸੱਜਣ ਜੀ ਦੇ ਘਰ ਜਾਣ ਦਾ ਮੌਕਾ ਮਿਲਿਆ ਤੇ ਬੜੇ ਨਾਮ ਬਾਣੀ ਦਾ ਅਭਿਆਸ ਕਰਨ ਵਾਲੇ ਸੀ, ਤੇ ਉਹ ਆਪਾਂ ਜਦ ਬੈਠੇ ਸੀ ਉੱਠ ਕੇ ਬਾਹਰ ਆ ਗਏ, ਤੇ ਜਿਹੜਾ ਕਮਰੇ ਲਾਈਟ ਜਗਦੀ ਸੀਗੀ ਤੇ ਉਹਨਾਂ ਨੂੰ ਫੈਨ ਵੀ ਚੱਲ ਰਿਹਾ ਸੀਗਾ, ਤੇ ਉਹ ਬੈਠੇ ਰਹੇ।
ਹਾਂਜੀ। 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 ਹਾਂਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਵੀ ਤੁਸੀਂ ਆਪਾਂ ਬਾਹਰ ਬੈਠੇ ਹਾਂ, ਤੂੰ ਤਾਂ ਬੰਦ ਕਰ ਦਿਓ। ਕਹਿਣ ਲੱਗੇ ਕਿਹੜਾ ਬਿੱਲ ਆਉਣ ਲੱਗਾ, ਕਹਿੰਦਾ ਇਹਦਾ, ਮਤਲਬ ਇੰਡੀਆ ਦੀ ਗੱਲ ਆ, ਕਹਿਣ ਲੱਗੇ ਬਿੱਲ ਨਹੀਂ ਆਉਂਦਾ ਇਹਦਾ, ਤੇ ਚੱਲਣ ਤੋਂ ਕਹਿੰਦਾ ਕੋਈ ਤੁਸੀਂ ਚਿੰਤਾ ਨਾ ਕਰੋ।
ਹਾਂਜੀ। <laughs> ਹਾਂਜੀ। ਹਾਂਜੀ। ਹੂੰ ਹੂੰ।
ਮਤਲਬ ਉਹ ਸਮਝਦੇ ਸੀ ਵੀ ਜੇ ਬਿੱਲ ਜੇ ਬਿੱਲ ਆਵੇ ਤਾਂ ਹੀ ਇਹ ਬੰਦ ਕਰਨ ਦੀ ਲੋੜ ਆ।
ਹਾਂਜੀ।
ਉਹ ਸਮਝਦੇ ਵੀ ਜਿਹੜੇ ਜਿਹੜੇ ਸਾਧਨ ਜਿਹੜੇ ਹੈਗੇ ਆ ਵੀ ਜੇ ਸਾਡੇ ਵਰਤੋਂ ਨੂੰ ਮਿਲੇ ਸਾਨੂੰ ਚਿੰਤਾ ਨਹੀਂ ਕਰਨੀ ਚਾਹੀਦੀ ਜੀ, ਚਿੰਤਾ ਤਾਂ ਕਰੀਏ ਜੇ ਸਾਨੂੰ ਬਿੱਲ ਦੇਣਾ ਪਵੇ, ਵੀ ਇਹਦੀ ਹੋਰਾਂ ਨੂੰ ਵੀ ਲੋੜ ਆ, ਲੋੜਵੰਦ ਵੀ ਆ।
ਹਾਂਜੀ। ਹੂੰ।
ਜਾਂ ਅਸੀਂ ਚੀਜ਼ ਕੋਈ ਖਰੀਦ ਲੈਂਦੇ ਹਾਂ, ਮੰਨ ਲਓ ਇਵਨ ਫੂਡ ਵੀ ਖਰੀਦਦੇ ਹਾਂ, ਤੇ ਕਈ ਵਾਰ ਅਸੀਂ ਥੋੜ੍ਹਾ ਖਾ ਕੇ ਛੱਡ ਦਿੰਦੇ ਹਾਂ ਉੱਦਾਂ ਹੀ।
ਬਿਲਕੁਲ। ਹਾਂਜੀ। ਬਿਲਕੁਲ।
ਅਸੀਂ ਸੋਚਦੇ ਹਾਂ ਵੀ ਅਸੀਂ ਪੈਸੇ ਖਰਚੇ ਆ, ਸਾਡਾ ਹੀ ਸਾਡੀ ਮਰਜ਼ੀ ਆ ਹੁਣ।
ਹਾਂਜੀ।
ਅਸੀਂ ਇਹ ਨਹੀਂ ਸੋਚਦੇ ਵੀ ਹੋਰ ਬਹੁਤ ਸਾਰੇ ਲੋਕ ਜਿਹਨਾਂ ਨੂੰ ਜ਼ਰੂਰਤ ਆ ਚੀਜ਼ਾਂ ਦੀ, ਇਹ ਠੀਕ ਆ ਅਸੀਂ ਖਰੀਦੀਏ ਪਰ ਉਹ ਸੋਰਸ ਸਾਡੇ ਨਹੀਂ ਗੇ, ਅਸੀਂ ਇਹ ਨਹੀਂ ਸੋਚਦੇ।
ਬਿਲਕੁਲ, ਬਿਲਕੁਲ। ਹਾਂਜੀ। ਹਾਂਜੀ।
ਤੁਸੀਂ ਇਸ ਬਦੇ ਗੁਰਬਾਣੀ ਤੋਂ ਤੁਹਾਨੂੰ ਕਿੰਨੀ ਕੁ ਪ੍ਰੇਰਨਾ ਮਿਲੀ ਹੈ, ਇਸ ਪੱਖੋਂ ਕਿੰਨੇ ਕੁ ਸੁਚੇਤ ਹੋਏ ਹੋ ਤੁਸੀਂ?
ਹਾਂਜੀ, ਇਹ ਕਹਿ ਲਓ ਕਿ ਸਾਡੇ ਸਕੂਲ ਦਾ, ਜਿੱਥੇ ਮੈਂ ਜੰਮੀ ਆ, ਖਡੂਰ ਸਾਹਿਬ, ਤੁਸੀਂ ਸੁਣਿਆ ਹੋਊਗਾ, ਉੱਥੇ ਅੱਠ ਗੁਰੂ ਸਾਹਿਬਾਨ ਉੱਥੇ ਆਏ ਹੋਏ ਨੇ।
ਹਮ, ਜੀ ਜੀ ਹਾਂ। ਜੀ ਜੀ।
ਤੇ ਸਾਡੇ ਇੱਕ ਕਾਰ ਸੇਵਾ ਵਾਲੇ ਮਹਾਂਪੁਰਖ ਵੀ ਨੇ, ਬਾਬਾ ਸੇਵਾ ਸਿੰਘ ਜੀ।
ਸੇਵਾ ਸਿੰਘ ਜੀ, ਹਾਂ।
ਹਾਂਜੀ, ਉਹ ਇੱਕ ਇਨਵਾਇਰਮੈਂਟਲਿਸਟ ਨੇ, ਉਹਨਾਂ ਨੇ ਇੱਕ ਵਾਤਾਵਰਣਵਾਦੀ ਨੇ, ਉਹ ਉਹਨਾਂ ਨੇ ਸਾਢੇ ਪੰਜ ਸੌ ਰੁੱਖ ਲਗਾਇਆ ਹੋਇਆ ਹੈ ਰੋਡਸ ਤੇ।
ਹੂੰ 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 ਹੂੰ
ਸਾਡੇ ਸਾਰੇ ਸਕੂਲਾਂ ਦੇ ਵਿੱਚ ਉਹ ਆਉਂਦੇ ਨੇ ਤੇ ਉਹ ਆਣ ਕੇ ਦੱਸਦੇ ਨੇ ਕਿ ਤੁਸੀਂ ਵਾਤਾਵਰਨ ਦੇ ਨਾਲ ਕਿੱਦਾਂ ਕਨੈਕਟਡ ਰਹਿਣਾ ਹੈ ਤੇ ਕਿੱਦਾਂ ਤੁਸੀਂ ਇਹਨੂੰ ਸੇਵ ਕਰਨਾ ਹੈ।
ਹੂੰ ਹੂੰ ਹੂੰ
ਉਸ ਚੀਜ਼ ਦੀ ਸ਼ੁਰੂਆਤ ਉਸ ਚੀਜ਼ ਦੇ ਨਾਲ ਹੌਲੀ ਹੌਲੀ ਜਿੱਦਾਂ ਕਹਿ ਲਓ ਕਿ ਆਪਣੇ ਆਪ ਮਨ ਆਪਣੇ ਅੰਦਰ ਵੀ ਆਉਣੀ ਸ਼ੁਰੂ ਹੋਈ ਕਿ ਜੇ ਅਸੀਂ ਚੀਜ਼ ਕੋਈ ਲਈ ਹੈ ਜਾਂ ਖਾਧੀ ਹੈ, ਉਹ ਵੇਸਟੇਜ ਨਾ ਹੋਵੇ। ਉਹ ਸਾਡੀ ਸਾਰੀ ਫੈਮਿਲੀ ਦੇ ਵਿੱਚ ਵੀ ਉਹ ਚੀਜ਼ ਹੈਗੀ ਹੈ, ਕਿਉਂਕਿ ਆਰਮੀ ਦੇ ਵਿੱਚ ਫਾਦਰ ਸਾਹਿਬ ਸੀਗੇ ਤੇ ਸਾਡੇ ਘਰ ਦੇ ਵਿੱਚ ਡਿਸਿਪਲਿਨ ਹੀ ਇੱਕ ਇੱਦਾਂ ਦਾ ਬਣਿਆ ਹੋਇਆ ਹੈ ਕਿ ਜੇ ਤੁਹਾਡੀ ਤੁਸੀਂ ਸਬਜ਼ੀ, ਦਾਲ, ਸਾਗ ਜਿੰਨਾ ਪਵਾਇਆ ਹੈ, ਉਹ ਜੇ ਤੁਸੀਂ ਨਹੀਂ ਖਾਧਾ ਤਾਂ ਸਾਡੀ ਕਲਾਸ ਲੱਗਦੀ ਸੀ ਸਾਡੇ ਫਾਦਰ ਸਾਹਿਬ ਕੋਲੋਂ।
ਹਾਂ। ਹੂੰ।
ਸੋ
ਮਤਲਬ ਸਮਝਦੇ ਹੋ ਬਾਣੀ ਸਾਨੂੰ ਜਿਹੜਾ ਇਹ ਸਿਖਾਉਂਦੀ ਆ ਕਿ ਜਿਹੜਾ ਡਿਸਪਲਿਨ ਵੀ, ਇਹ ਵੀ ਇੱਕ ਡਿਸਪਲਿਨ, ਇਹ ਵੀ ਸਿਮਰਨ ਦਾ, ਪ੍ਰਭੂ ਜੁੜਨ ਦਾ ਵੀ ਇੱਕ ਹਿੱਸਾ।
ਸਿਖਾਉਂਦੀ ਹੈ ਕਿ ਡਿਸਪਲਿਨ ਹਿੱਸਾ ਹੈ, ਬਿਲਕੁਲ, ਕਿਉਂਕਿ ਉਹ ਕਹਿ ਰਹੇ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਹਮ, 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 ਜੀ।
ਸੋ ਜੇ ਆਪਾਂ ਉਹੀ ਚੀਜ਼ ਹੀ ਨਹੀਂ, ਆਪਾਂ ਮੇਨ ਚੀਜ਼ ਹੀ ਨਹੀਂ ਆਪਾਂ ਸੰਭਾਲ ਪਾਏ ਜਿਹੜੀ ਪ੍ਰਾਇਓਰਿਟੀ ਹੈ, ਵਾਤਾਵਰਨ ਕਰਕੇ ਆਪਾਂ ਰਹਿ ਰਹੇ ਹਾਂ, ਕੱਲ੍ਹ ਨੂੰ ਇੱਥੇ ਪਾਣੀ ਮੁੱਕ ਗਿਆ ਜਾਂ ਕੁਛ ਹੋ ਗਿਆ, ਫਿਰ ਆਪਾਂ ਹੀ ਉਸ ਚੀਜ਼ ਦੇ ਰਿਸਪੋਂਸੀਬਲ ਹੈਗੇ ਆ।
ਹਮ, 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 ਹਮ,
ਆਉਣ ਵਾਲੀਆਂ ਜਨਰੇਸ਼ਨਸ ਲਈ ਆਪਾਂ ਹੀ ਜਿਹੜਾ ਉਹ ਚੀਜ਼ ਜਿਹੜੀ ਹੈ ਖਰਾਬ ਕਰ ਰਹੇ ਹਾਂ। ਤੇ ਜੇ ਆਪਾਂ ਇਸ ਚੀਜ਼ ਪ੍ਰਤੀ ਥੋੜ੍ਹੇ ਜਾਗਰੂਕ ਹੋਈਏ, ਆਪਣੇ ਆਪ ਤੋਂ ਸ਼ੁਰੂਆਤ ਕਰੀਏ ਤੇ ਆਪਣੀ ਫੈਮਿਲੀ ਨੂੰ ਇਸ ਚੀਜ਼ ਨੂੰ ਬਿਲਕੁਲ ਕਰਾਈਏ ਕਿ ਨਹੀਂ, ਤੁਸੀਂ ਕੁਛ ਕਰੋ, ਹਨਾ।
ਹੂੰ। ਹੂੰ। ਹੂੰ।
ਜੇ ਤੁਸੀਂ ਇਲੈਕਟ੍ਰੀਸਿਟੀ ਯੂਜ਼ ਕਰ ਰਹੇ ਹੋ, when you go out of the house, just ਮਤਲਬ ਤੁਸੀਂ ਸ਼ਟ ਡਾਊਨ ਕਰਕੇ ਜਾਓ ਸਾਰੀਆਂ ਚੀਜ਼ਾਂ।
ਹੂੰ।
ਇਹ ਆਪਣੀ ਰਿਸਪੌਂਸਿਬਿਲਿਟੀ ਬਣਦੀ ਹੈ। ਤੇ ਇੱਕ ਬੰਦਾ ਵੀ ਜੇ ਮੰਨ ਲਓ ਕਿ ਘਰ ਦੇ ਵਿੱਚ ਹੈਗਾ ਹੈ ਥੋੜਾ ਸਟ੍ਰਿਕਟ ਸਟ੍ਰਿਕਟ ਦਾ ਇਨ ਦਾ ਸੈਂਸ ਕਿ ਥੋੜਾ ਹਨਾ ਕਰਦਾ ਪਿਆ ਐਨਵਾਇਰਮੈਂਟ ਪ੍ਰਤੀ, ਤਾਂ ਸਾਰੀ ਫੈਮਿਲੀ ਤੁਹਾਡੀ ਉਸ ਚੀਜ਼ ਲਈ ਬਾਉਂਡ ਹੋ ਜਾਂਦੀ ਹੈ।
ਹੂੰ। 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 ਬਹੁਤ ਅੱਛਾ। ਅਖੀਰ ਵਿੱਚ ਬੇਟਾ, ਤੁਸੀਂ ਸਾਡੇ ਜਿਹੜੇ ਦਰਸ਼ਕ ਆ ਤੇ ਤੁਸੀਂ ਤੁਹਾਡੇ ਯੰਗ ਬੱਚੇ ਵੀ ਸਾਡੇ ਸੁਣ ਸੁਣਦੇ ਆ, ਪ੍ਰੋਗਰਾਮ ਦੇਖਦੇ ਆ, ਤੁਸੀਂ ਕੀ ਕਹਿਣਾ ਚਾਹੋਗੇ ਆ?
ਹਾਂਜੀ। ਹਾਂਜੀ।
ਤੁਸੀਂ ਚੂੰਕਿ ਜਿਹੜਾ ਸਫ਼ਰ ਤੈਅ ਕੀਤਾ, ਜਿਸ ਤਰ੍ਹਾਂ ਨਾਲ ਕਈ ਤਰ੍ਹਾਂ ਸਮੱਸਿਆ ਆਈਆਂ, ਚੁਣੌਤੀਆਂ ਆਈਆਂ, ਤੁਸੀਂ ਅੰਤ ਵਿੱਚ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਲਈ?
ਹਾਂਜੀ। ਹਾਂਜੀ। ਹਾਂਜੀ, ਮੈਂ ਇਹੀ ਕਹਿਣਾ ਚਾਹੂੰਗੀ ਕਿ ਅਮ, ਨੌਜਵਾਨ ਪੀੜ੍ਹੀ ਲਈ ਜਾਂ ਜਿਹੜੇ ਮੇਰੀ ਏਜ ਦੇ ਨੇ, ਮੇਰੇ ਹਿਸਾਬ ਨਾਲ ਸਭ ਤੋਂ ਵੱਧ ਚੈਲੰਜਸ ਇਸੇ ਏਜ ਦੇ ਵਿੱਚ ਆਉਂਦੇ ਨੇ। ਬਟ ਮੈਂ ਇਹੀ ਕਹੂੰਗੀ, do not give up ਤੇ ਆਪਣੇ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖੋ। ਪਰਮਾਤਮਾ, ਜਿੰਨੀ ਜ਼ਿਆਦਾ ਤੁਸੀਂ ਵਿਜ਼ਿਟਿੰਗਸ ਕਰੋਗੇ ਗੁਰੂ ਘਰ ਦੇ ਵਿੱਚ, ਜਿੰਨਾ ਜ਼ਿਆਦਾ ਗੁਰਬਾਣੀ ਦੇ ਨਾਲ, ਤੁਸੀਂ ਪੂਰਾ ਨਿਤਨੇਮ ਨਹੀਂ ਕਰ ਸਕਦੇ, ਬਟ ਐਟਲੀਸਟ ਜਪਜੀ ਸਾਹਿਬ ਕਰਨਾ ਸ਼ੁਰੂ ਕਰੋ ਜਦੋਂ ਕੰਮ ਤੇ ਜਾਂਦੇ ਹੋ, ਹਨਾ।
ਵਿਚਾਰ ਨਾਲ ਵਿਚਾਰ ਨਾਲ ਕਰੋ, ਵੱਡੀ ਗੱਲ।
ਵਿਚਾਰ ਨਾ ਕਰੋ, ਸਲੋ ਡਾਊਨ ਕਰੋ, ਭਾਵੇਂ ਤੁਹਾਨੂੰ ਅੱਧਾ ਘੰਟਾ ਲੱਗ ਰਿਹਾ ਹੈ, ਪਰ ਤੁਸੀਂ ਜੇ ਹੌਲੀ ਹੌਲੀ ਕਰਨਾ ਸ਼ੁਰੂ ਕਰ ਰਹੇ ਹੋ, ਆਪਣੇ ਆਪ ਹੀ ਤੁਹਾਡੇ ਤੇ ਗੁਰੂ ਸਾਹਿਬ ਨੇ ਕਿਰਪਾ ਕਰ ਦੇਣੀ ਹੈ।
ਹੂੰ।
ਇਹ ਮੇਰਾ ਮੰਨਣਾ ਹੈ।
ਹੂੰ।
ਤੇ ਬਾਕੀ ਹ- ਹਜੇ ਤਾਂ ਮੈਂ ਵੀ ਇਸ ਚੀਜ਼ ਦੇ ਵਿੱਚੋਂ ਗੁਜ਼ਰ ਰਹੀ ਹਾਂ।
ਜੋ ਤਾਂ ਆਪਾਂ ਸਾਰੇ ਖੈਰ ਅਜੇ ਤੁਰੇ ਹਾਂ ਆਪਾਂ, ਜੇ ਕੋਈ ਦਾਅਵਾ ਸਾਡਾ ਦਾਅਵਾ ਹੈ ਵੀ ਨਹੀਂ ਕਿਸੇ ਦਾ ਕਿ ਅਸੀਂ ਬੜਾ ਪਰਫੈਕਟ ਹੋ ਗਏ ਹਾਂ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ।
ਆਪਾਂ ਸਾਰੇ ਜਿਹੜੇ ਰਾਹੀ ਹਾਂ ਜੇ ਆਪਾਂ, ਤੇ ਉਸ ਦੀ ਰਹਿਮਤ ਦੀ ਜਿਹੜੀ ਹਮੇਸ਼ਾ ਆਸ ਕੋ ਰੱਖ ਕੇ, ਮੰਗ ਕੇ ਆਪਾਂ ਜਿਹੜਾ ਅੱਗੇ ਕਦਮ ਜਿਹੜਾ ਉਹ ਪੁੱਟਣ ਜਿਹੜਾ ਪੁੱਟਣਾ ਚਾਹੀਦਾ, ਉਹ ਪੁੱਟਣ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਉਹ ਉਹ ਪੁੱਟਣ ਦੀ ਕੋਸ਼ਿਸ਼ ਕਰਨਾ।
ਤੁਸੀਂ ਕਵਿਤਾ ਵੀ ਪੜ੍ਹ ਲੈਂਦੇ ਹੋ, ਤੇ ਤੁਸੀਂ ਜੇ ਸੁਣਾ ਸਕੋ ਸਾਡੇ ਦਰਸ਼ਕਾਂ ਲਈ ਕਵਿਤਾ ਕੋਈ ਤੇ ਬਹੁਤ ਵਧੀਆ ਹੋਊਗਾ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ। ਅਹ ਇਹ ਵੀ ਕਵਿਤਾਵਾਂ ਜਿਹੜੀਆਂ ਮੇਰੇ ਫਾਦਰ ਸਾਹਿਬ।